ਤੁਕੋ ਅੱਜ ਮੈਂ ਬਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿਹੜੀ ਵਿਲੇਜ ਡਿਫੈਂਸ ਕਮੇਟੀ ਸੀਗੀਆਂ ਜਿਹੜੀਆਂ ਪੰਜਾਬ ਪੁਲਿਸ ਦੇ ਨਾਲ ਰਲ ਕੇ ਵਿਰੋਧ ਨਸ਼ਾ ਵਿਰੋਧ ਦੇ ਵਿੱਚ ਮੁਹਿੰਮ ਦੇ ਵਿੱਚ ਸਰਗਰਮ ਰੋਲ ਅਦਾ ਕਰ ਰਹੀਆਂ ਨੇ ਉਹਨਾਂ ਨਾਲ ਰੁੰਬੂ ਹੋਣ ਆਇਆ ਸੀ ਮਿਲਨ ਆਇਆ ਸੀ ਵਿਚਾਰ ਵਟਾਂਦਰਾ ਕਰਨ ਆਇਆ ਸੀ ਸ਼ੁਕਰੀਆ ਕਰਨ ਆਇਆ ਸੀ ਪਿਛਲੇ ਸਮੇਂ ਦੇ ਵਿੱਚ ਸ਼੍ਰੀ ਅਦਿੱਤਿਆ ਦੀ ਅਗਵਾਈ ਐਸਐਸਪੀ ਆਏ ਦੇ ਬਰਦਾਸਪੁਰ ਦੇ ਉਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਇਹਨਾਂ ਦੇ ਥੱਲੇ ਜਿਹੜੀ ਟੀਮ ਨੇ ਐਸਪੀ ਡੀ ਸਾਹਿਬ ਨੇ ਮਿਸਟਰ ਗੁਰਿੰਦਰ ਮਨਾਸ ਦਾ ਪੀਐਸਪੀ ਮਨਾਵ ਜੋਧਾ ਚਾਂਦੀ ਗੋਵਿੰਦਰ ਇਹਨਾਂ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈਗਾ तकरीबन ਇਹਨਾਂ ਦਾ ਜਿਹੜਾ 37 ਕਿਲੋਮੀਟਰ ਇੰਟਰਨੈਸ਼ਨਲ ਬਾਰਡਰ ਪੈਂਦਾ ਹੈਗਾ ਬਰਦਾਸਪੁਰ ਨੂੰ ਜ਼ਿਆਦਾਤਰ ਤਿੰਨ ਥਾਣਿਆਂ ਦਾ ਬਹਿਰਾमपुर ਕਲਨੌਰ ਤੇ ਦੁਰੰਗਲੇ ਦਾ ਕਰੀਬਨ ਇਹਨਾਂ ਨੇ 20 ਕਿਲੋ ਦੇ ਕਰੀਬ ਹੈਰੋਇਨ ਜਿਹੜੀ ਬਰਾਮਦ ਕੀਤੀ ਹੈਗੀ ਹੈ 2000 ਦੇ ਕਰੀਬ ਬੰਦਿਆਂ ਨੂੰ ਓਟ ਸੈਂਟਰ ਦੇ ਵਿੱਚ ਰਜਿਸਟਰ ਕਰਾਇਆ ਤੇ 500 ਬੰਦਿਆਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਇਹ ਇੱਕ ਮੈਨਟੇਰੀਅਨ ਫੇਸ ਹੈਗਾ ਬਰਦਾਸਪੁਰ ਪੁਲਿਸ ਦਾ ਤਾਂ ਜੋ ਜੋ ਸਾਡੇ ਜੋ ਬੱਚੇ ਗੁੰਮਰਾਹ ਹੋ ਕੇ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਨੇ ਅਸੀਂ ਉਹਨਾਂ ਨੂੰ ਉਸ ਦਲਦਲ ਵਿੱਚੋਂ ਬਾਹਰ ਕੱਢਣ ਲਈ ਸਾਡਾ ਇਹ ਕੇ ਉਪਰਾਲਾ ਹੈਗਾ ਪਤਾ ਹੈ ਕਿ ਪੰਜਾਬ ਅਸੀਂ ਸਰਹੱਦੀ ਸੁੱਭਾ ਹੋਣ ਕਰਕੇ ਪੰਜਾਬ ਜਿਹੜਾ ਪਾਕਿਸਤਾਨ ਹੈ ਔਰ ਖਾਸ ਕਰਕੇ ਆਈਐਸਏ ਹੀ ਬੈਕ ਦੇ ਜਿਹੜਾ ਟੈਰਰ ਨਾਰਕੋ টেরਰ ਹੈ ਉਹ ਡਰੋਨਸ ਦੇ ਆਨ ਨਾਲ ਸਾਡੇ ਚੈਲੰਜਸ ਵਧੇ ਨੇ ਐਂਡੀਪੀਐਸ ਨੂੰ ਤੇ ਹਥਿਆਰਾਂ ਨੂੰ ਡਰੋਨ ਰਾਹੀਂ ਪੰਜਾਬ ਦੇ ਵਿੱਚ ਭੇਜਿਆ ਜਾ ਰਿਹਾ ਸੈਂਟਰਲ ਜੈਂਸੀਜ਼ ਬੀਐਸਐਫ ਮਿਲਟਰੀ ਪੰਜਾਬ ਪੁਲਿਸ ਬੜੇ ਕੋਆਰਡੀਨੇਟਡ ਤਰੀਕੇ ਨਾਲ ਇਸ ਚੈਲੰਜ ਨੂੰ ਨਜਿੱਠ ਰਹੀ ਹੈ ਕਾਫੀ ਵੱਡੇ ਪੱਧਰ ਤੇ ਰਿਕਵਰੀਆਂ ਹੋਈਆਂ ਨੇ ਡਰੋਨਸ ਰਿਕਵਰ ਹੋਏ ਨੇ ਅਸੀਂ ਇਨਟਰੂਡਰਸ ਨੂੰ ਫੜਿਆ ਹੈਗਾ ਕਾਫੀ ਵੱਡੇ ਕਾਰਟਲਸ ਨੂੰ ਬਸਟ ਕੀਤਾ ਹੈਗਾ ਬੀਡੀਸੀ ਇਸ ਦਾ ਰੋਲ ਕਿਉਂਕਿ ਇਹ ਇਹਨਾਂ ਦੇ ਜਿਹੜੇ ਕੰਨ ਤੇ ਜਿਹੜੇ ਜ਼ਮੀਨਤੇ ਨੇ ਉਹ ਸਾਨੂੰ ਰੀਅਲ ਟਾਈਮ ਇਨਫੋਰਮੇਸ਼ਨ ਸਾਨੂੰ ਸ਼ੇਅਰ ਕਰਦੇ ਨੇ ਜਿਹਦੇ ਨਾਲ ਅਸੀਂ ਇਸ ਸਾਰੇ ਜਿਹੜੀ ਮੁਹਿੰਮ ਦੇ ਵਿੱਚ ਕਾਮਯਾਬ ਹੋਏ ਆ ਮੈਂ ਫਿਰ ਕ੍ਰਾਸਪੋਰਟ ਟੀਮ ਦੀ ਅੱਤੇ ਆਈਪੀਐਸ ਦੀ ਸਲਾਹਾਂ ਕਰਦਾ ਕਿ ਉਹਨਾਂ ਨੇ ਇਸ ਫਰੰਟ ਤੇ ਬਹੁਤ ਵਧੀਆ ਕਾਰਜਕਾਰੀ ਅਸੀਂ ਜਿਹੜੀ ਸਾਡੀ ਸੈਕੰਡ ਲਾਈਨ ਆਫ ਡਿਫੈਂਸ ਹੈ ਜਿਸ ਤਰ੍ਹਾਂ ਮੈਂ ਕਿਹਾ ਕਿ 37 ਕਿਲੋਮੀਟਰ ਦਾ ਏਰੀਆ ਹੈਗਾ ਤੇ ਅਸੀਂ ਉਹਦੇ ਉੱਤੇ ਜਿਹੜੀਆਂ ਡਿਟੇਲਸ ਆ ਪਬਲਿਕ ਡੋਮੇਨ ਦੇ ਵਿੱਚ ਨਹੀਂ ਸ਼ਿਫਟ ਕਰਾਂਗਾ ਮੈਂ ਡਿਸਕਸ ਕਰਾਂਗਾ ਬਟ ਐਡਿਕੁਏਟ ਸਕਿਉਰਟੀ ਅਰੇਂਜਮੈਂਟਸ ਅਸੀਂ ਉੱਥੇ ਕੀਤੇ ਨੇ ਦਿਨ ਰਾਤ ਸਾਡੀਆਂ ਕਯੂਆਰਟੀ ਟੀਮਸ ਸਾਡੀਆਂ ਜਿਹੜੀਆਂ ਅਸੀਂ ਜਿਹੜੀਆਂ ਰਿਜ਼ਰਵਸ ਬਣਾਈਆਂ ਹੈਗੀਆਂ ਨੇ ਸਾਡੀਆਂ ਜਿਹੜੇ ਪੀਸੀਆਰ ਮੋਬਾਈਲ ਟੀਮਸ ਨੇ ਸਾਡੇ ਜਿਹੜੇ ਲਗਾਤਾਰ ਗੈਸਟਡ ਆਫਸਰਸ ਤੇ ਐਸ ਐਚਓ ਸਾਹਿਬਾਨ ਨੇ ਉਹ ਉਸ ਸਰਦੀ ਖੇਤਰਾ ਵਿੱਚ ਨਿਗਰਾਨੀ ਬਣਾਏ ਰੱਖੇ ਨੇ ਤੇ ਉਹਨਾਂ ਦੀ ਜਿਹੜੀ ਬੀਐਸਐਫ ਮਿਲਟਰੀ ਅਤੇ ਸੈਂਟਰਲ ਏਜੰਸੀ ਨਾਲ ਕੋਆਰਡੀਨੇਸ਼ਨ ਚੰਗੀ ਹੈ ਇਸ ਕਰਕੇ ਅ ਅਸੀਂ ਸਮਾਗਮ ਭਰਾਏ ਲੋਕਾਂ ਨੂੰ ਆਸ਼ਵਾਸਨ ਦੇਨੇ ਕਿ ਸਭ ਕੁਝ ਚੰਗਾ ਹੀ ਰਹੇਗਾ